ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਖੁਸ਼ਮਨਪ੍ਰੀਤ ਕੌਰ, ਤੁਹਾਡਾ ਮੇਰੇ ਪੇਜ Punjabi guldasta ਤੇ ਸਵਾਗਤ ਹੈ। ਅੱਜ ਹੈ ਜੀ 13 ਪੋਹ ਤੇ ਉਹ ਕਾਲਾ ਦਿਨ ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ। ਅੱਜ ਦੇ ਦਿਨ ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਨੂੰ ਨੀਲੇ ਚੋਲੇ ਪਹਿਨਾਏ, ਦਸਤਾਰਾਂ ਸਜਾਈਆਂ ਤੇ ਕਲਗੀਆਂ ਸਜਾਈਆਂ ਤੇ ਨਮ ਅੱਖਾਂ ਨਾਲ ਉਹਨਾਂ ਨੂੰ ਵਿਦਾ ਕੀਤਾ। ਵਜ਼ੀਰ ਖਾਨ ਨੇ ਉਹਨਾਂ ਨੂੰ ਇੱਕ ਵਾਰ ਫਿਰ ਤੋਂ ਪੁੱਛਿਆ ਕਿ ਆਖਰੀ ਮੌਕਾ ਹੈ, ਧਰਮ ਬਦਲ ਲਵੋ, ਪਰ ਫਿਰ ਵੀ ਉਹ ਅਡੋਲ ਰਹੇ ਅਤੇ ਫਤਵੇ ਅਨੁਸਾਰ ਉਹਨਾਂ ਨੂੰ ਅੱਜ ਦੇ ਦਿਨ ਨੀਹਾਂ ਵਿੱਚ ਚਿਣਿਆ ਜਾਣਾ ਸੀ। ਤੇ ਬਾਸ਼ਲ ਬੇਗ ਤੇ ਸ਼ਾਸ਼ਲ ਬੇਗ ਨੇ ਦੀਵਾਰਾਂ ਉਸਾਰਨੀਆਂ ਸ਼ੁਰੂ ਕੀਤੀਆਂ। ਕਿਹਾ ਜਾਂਦਾ ਹੈ ਕਿ ਕੋਈ ਵੀ ਤਿਆਰ ਨਹੀਂ ਸੀ ਹੋ ਰਿਹਾ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਲਈ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਵੀ ਵਜ਼ੀਰ ਖਾਨ ਦੇ ਜੇਲ੍ਹ ਵਿੱਚ ਕੈਦੀ ਸਨ ਤੇ ਵਜ਼ੀਰ ਖਾਨ ਨੇ ਉਹਨਾਂ ਨੂੰ ਉਹਨਾਂ ਦੀ ਰਿਹਾਈ ਦਾ ਵਾਅਦਾ ਕੀਤਾ ਸੀ, ਇਸ ਲਈ ਹੀ ਉਹ ਇਹ ਕੰਮ ਕਰ ਰਹੇ ਸਨ। ਦੀਵਾਰ ਦੀ ਉਸਾਰੀ ਜਦੋਂ ਖਤਮ ਹੋਈ, ਉਹ ਕੰਧ ਵੀ, ਉਹ ਦੀਵਾਰ ਵੀ ਇਸ ਜ਼ੁਲਮ ਦਾ ਬੋਝ ਨਾ ਝੇਲ ਸਕੀ ਅਤੇ ਦੀਵਾਰ ਢਹਿ ਗਈ। ਸਾਹਿਬਜ਼ਾਦਿਆਂ ਦੇ ਸਾਹ ਹਲੇ ਚੱਲਦੇ ਸਨ ਤਾਂ ਵਜ਼ੀਰ ਖਾਨ ਨੇ ਉਹਨਾਂ ਨੂੰ ਖੰਜਰ ਨਾਲ ਸਾਹਿਬਜ਼ਾਦਿਆਂ ਦੀਆਂ ਸਾਹ ਨਲੀ ਕੱਟਣ ਦਾ ਹੁਕਮ ਦੇ ਦਿੱਤਾ ਤੇ ਇੰਜ ਉਹ ਅੱਜ ਦੇ ਦਿਨ ਸ਼ਹੀਦੀਆਂ ਪ੍ਰਾਪਤ ਕਰ ਗਏ, ਪਰ ਈਨ ਨਹੀਂ ਮੰਨੀ, ਧਰਮ ਨਹੀਂ ਬਦਲਿਆ।